ਜਿਵੇਂ ਫ੍ਰੀ ਹੁੰਦੇ ਮੈਂ ਤੁਹਾਡੀ ਗੱਲ
ਚੱਲ ਠੀਕ ਹੈ, ਠੀਕ ਹੈ, ਜਾਣ ਦੇ, ਹੌਲੀ ਹੌਲੀ ਹੌਲੀ, ਧਿਆਨ ਨਾਲ, ਧਿਆਨ ਨਾਲ। ਚਲੋ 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 ਚਲੋ।
ਹੁਣ ਆ ਜਾਂਦੇ ਮੁੰਡੇ। ਆਜੋ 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 ਥੱਲੇ। ਲਓ ਜੀ,
ਲਓ ਵੀ ਲਓ।
ਆ ਗਾਂ ਕਰ ਦਿਓ ਅੱਗੇ। ਲਓ ਜੀ, ਲਓ ਜੀ।
ਬੋਲੇ ਸੋ ਨਿਹਾਲ, ਬੋਲੇ ਅਕਾਲੀ ਦਲ ਜਿੰਦਾਬਾਦ। ਆ ਫੜੋ ਚਲੋ ਬੇਟਾ, ਉਧਰ ਟਾਇਰ ਲਾ ਖੁੱਲ ਫੜੋ।
ਭਾਈ ਇੱਧਰ ਆ ਜਾਓ।
ਚਲੋ
ਆ ਲਓ ਜੀ, ਆ ਲਓ।
ਆ ਲਓ ਜੀ,
ਲਓ ਜੀ, ਲਓ।
ਆ ਫੜੋ ਜੀ ਜਵਾਨੋ।
ਲਓ ਵੀ।
ਇੱਧਰ ਆਓ ਫਿਰ। ਕਰੀਏ ਕੁਝ, ਫੇਰ ਹੀ ਪਤਾ ਲੱਗੂ।
ਹੌਲੀ ਵੀ ਹੌਲੀ ਹੌਲੀ।
ਇਹ ਫੋਨ ਆ ਗਿਆ, ਕਹਿੰਦੇ ਇਹ ਕਿਸ਼ਤੀਆਂ ਕਹਿੰਦੇ ਆਪਾਂ ਅਕਾਲੀ ਦਲ ਵਾਲੇ ਤੋਰੀਆਂ ਤਾਂ ਕਹਿੰਦਾ ਕਮਾਲ ਦੀ ਗੱਲ ਹੈ ਯਾਰ। ਹਾਂ ਵੀ ਤੋਰ।
ਸਾਨੂੰ ਬਾਈ ਨੇ ਕਹਿੰਦੇ ਕਹਿੰਦੇ ਚਲੋ ਲੋਕਾਂ ਨੂੰ ਕਿਹੜਾ ਜਾ ਕੇ ਸਹੂਲਤ ਦਿਓ ਪਹਿਲਾਂ
ਚਲੋ ਕੇਰਾਂ।
ਬਾਕੀ ਜਿਵੇਂ ਜਿਵੇਂ ਕਹਿਣਗੇ ਆਪਾਂ ਉਵੇਂ।
ਬੁਲਾਓ ਵੀ ਭਰ ਗਏ ਫਿਰ ਉਹਨਾਂ ਬੱਚੇ।
ਬਾਹਰ ਕਰਦੇ ਬੰਦੇ ਕਿੱਧਰ ਗਏ? ਰੋਡ ਕਰਾਈਏ ਬਾਬਾ। ਭਾਈ ਬੁਲਾ। ਚਲੋ ਜੀ,
ਇਹ ਲੈ
ਇਹ ਇੱਕ ਮਿੰਟ, ਖੜੇ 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 ਸਾਰੇ ਇਕੱਠੇ ਜ਼ਰੂਰ।
ਇਕੱਠੇ ਵੀ ਇਹ ਲੈ।
ਇੱਕ, ਦੋ, ਤਿੰਨ।
Very good.
ਚਲੋ ਜੀ, ਇੱਕ, ਦੋ, ਤਿੰਨ।
ਚਲੋ, ਇੱਕ, ਚਲੋ ਜੀ, ਆ ਬੱਲੇ, ਸ਼ਾਬਾਸ਼ ਜਵਾਨੋ। ਇਹ ਲਓ, ਧਿਆਨ ਨਾਲ ਵੀ, ਧਿਆਨ ਨਾਲ। ਆ ਗੇਟ ਖੋਲ ਲਓ, ਗੇਟ।
ਗੇਟ ਖੋਲ ਦੋ, ਗੇਟ ਖੋਲ ਦੋ।
ਜੀ ਪ੍ਰਧਾਨ ਜੀ, ਨਾਮ ਤੇ ਅੱਜ ਕੀ ਪ੍ਰੋਗਰਾਮ ਰੱਖਿਆ ਗਿਆ?
ਅੱਜ ਬਾਈ ਜੀ ਮੈਂ ਇਕਬਾਲ ਸਿੰਘ ਢਿੱਲੋਂ, ਅਹ ਇੱਥੋਂ ਸੇਵਾਦਾਰ ਬਠਿੰਡਾ ਸ਼ਹਿਰੀ ਤੋਂ, ਹਲਕਾ ਬਠਿੰਡਾ ਸ਼ਹਿਰੀ ਤੋਂ। ਅੱਜ ਸਾਨੂੰ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੇ ਨਿਰਦੇਸ਼ ਦਿੱਤੇ ਸੀ ਵੀ ਉੱਥੇ ਜਿਹੜੇ ਜਿਹੜੇ ਏਰੀਆ ਦੇ ਵਿੱਚ ਕੋਈ ਹੜ੍ਹਾਂ ਦੀ ਸਮੱਸਿਆ ਆਈ ਹੈ, ਤੁਸੀਂ ਉੱਥੇ ਉਹਨਾਂ ਦੀ ਮਦਦ ਕਰਨੀ ਹੈ। ਅੱਜ ਸਾਨੂੰ ਉਹਨਾਂ ਦੇ ਨਿਰਦੇਸ਼ ਮੁਤਾਬਕ ਰਮਦਾਸ ਏਰੀਏ ਦੇ ਵਿੱਚ, ਅੰਮ੍ਰਿਤਸਰ ਦੇ ਨਾਲ ਲੱਗਦਾ ਪਿੰਡ ਹੈ, ਉੱਥੇ ਪਾਣੀ ਦੀ ਬਹੁਤ ਵੱਡੀ ਅਹ, ਜਿਹੜੀ ਹੈਗੀ ਹੈਗੀ ਅਹ, ਜ਼ਿਆਦਾ ਹੋ ਗਿਆ ਪਾਣੀ, ਉੱਥੇ ਲੋਕਾਂ ਤੱਕ ਰਾਸ਼ਨ ਪਹੁੰਚਣ ਵਾਸਤੇ, ਖਾਣ ਪੀਣ ਵਾਲੀਆਂ ਚੀਜ਼ਾਂ ਪਹੁੰਚਾਉਣ ਵਾਸਤੇ ਔਰ ਲੋਕਾਂ ਨੂੰ ਪਾਣੀ ਦੇ ਵਿੱਚੋਂ ਕੱਢਣ ਵਾਸਤੇ ਕਿਸ਼ਤੀਆਂ ਦੀ ਲੋੜ ਸੀ ਇਮੀਡੀਏਟਲੀ। ਤੇ ਅੱਜ ਅਸੀਂ ਇੱਕ ਟਰਾਲਾ ਭਰ ਕੇ ਇੱਥੋਂ ਕਿਸ਼ਤੀਆਂ ਦਾ ਉੱਥੇ ਭੇਜ ਰਹੇ ਹਾਂ ਤੇ ਉਹਦੇ ਨਾਲ ਪਾਣੀ ਜਿਹੜਾ ਪੀਣ ਵਾਲੇ ਪਾਣੀ ਦੀਆਂ ਪੇਟੀਆਂ ਅਸੀਂ ਭੇਜ ਰਹੇ ਹਾਂ। ਤੁਸੀਂ ਦੇਖ ਰਹੇ ਹੋ ਪਿਛਲੇ ਕਈ ਦਿਨਾਂ ਤੋਂ ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ, ਜਿੱਥੇ ਹੜ੍ਹ ਦੀ ਮਾਰ ਆਈ ਹੈ, ਉੱਥੇ ਅਹ, ਟਰੈਕਟਰ ਤੇ ਚਾਹੇ ਤੁਰ ਕੇ, ਚਾਹੇ ਪੈਦਲ, ਚਾਹੇ ਮੀਂਹ ਪੈਂਦਾ ਹੋਵੇ, ਵੱਟੇ ਵੱਟ ਹੋ ਕੇ ਲੋਕਾਂ ਦੀ ਸਾਰ ਅਹ, ਲੈ ਰਹੇ ਹੈਗੇ। ਜਿਵੇਂ ਕਿ ਤੁਸੀਂ ਦੇਖਿਆ ਹੋਣਾ ਹੈਗਾ, ਆਪਣੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਪਹਿਲਾਂ ਪਹਿਲਾਂ ਕਹਿੰਦੇ ਹੁੰਦੇ ਸੀ ਮੁਰਗੀਆਂ ਮਰੀਆਂ ਤੋਂ, ਬੱਕਰੀਆਂ ਮਰੀਆਂ ਤੋਂ ਤੁਹਾਨੂੰ ਮੁਆਵਜ਼ਾ ਦਿੱਤਾ ਜਾਊਗਾ, ਗਰਦੌਰੀਆਂ ਬਾਅਦ ਦੇ ਵਿੱਚ ਹੋਣਗੀਆਂ, ਫਸਲਾਂ ਦਾ ਮੁਆਵਜ਼ਾ ਪਹਿਲਾਂ ਦਿੱਤਾ ਜਾਊਗਾ। ਅੱਜ ਦਸ ਦਿਨ ਹੋ ਗਏ, ਮੁੱਖ ਮੰਤਰੀ ਕਰਨਾਟਕਾ ਦੇ ਵਿੱਚ ਸੈਰ ਕਰ ਰਿਹਾ ਹੈ। ਇੱਕ ਤੁਸੀਂ ਦੇਖਿਆ ਹੋਣਾ ਹੈਗਾ, ਇਹਨਾਂ ਨੇ ਇੱਕ ਮਹੀਨੇ ਦੀ ਸੈਲਰੀ ਦਿੱਤੀ ਹੈ। ਇੱਕ ਮਹੀਨੇ ਦੀ ਸੈਲਰੀ ਨਾਲ ਨੁਕਸਾਨ ਪੂਰਾ ਹੋ ਜਾਊਗਾ? ਕਹਿਣ ਦੀਆਂ ਗੱਲਾਂ ਤੇ ਕਰਨ ਦੀਆਂ ਗੱਲਾਂ ਬਿਲਕੁਲ ਵੱਖੋ ਵੱਖ ਹੈ। ਇਹਨਾਂ ਦਾ ਜਿਹੜਾ ਚਿਹਰਾ ਸੀ ਉਹ ਬਿਲਕੁਲ ਹਰ ਦਿਨ ਨੰਗਾ ਹੁੰਦਾ ਚਿਹਰਾ, ਇੱਕ ਦਿਨ ਨਹੀਂ ਹੁੰਦਾ। ਕਿਸੇ ਵੀ ਖੇਤਰ ਦੇ ਵਿੱਚ ਲੈ ਕੇ ਤੁਸੀਂ ਜਿਹੜੀ ਗੱਲ ਇਹ ਕਹਿੰਦੇ ਹੁੰਦੇ ਸੀ ਉਸ ਤੋਂ ਬਿਲਕੁਲ ਉਲਟ ਜਾ ਕੇ ਵੀਆਈਪੀ ਕਲਚਰ ਦੀ ਗੱਲ ਕਰੀਏ। ਅੱਜ ਮੈਂ ਬੇਨਤੀ ਕਰਦਾ ਸਰਕਾਰ ਦੇ ਵਿੱਚ ਸਰਕਾਰ ਨੂੰ ਉਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ। ਜਿਵੇਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਟੇ ਵੱਟ ਹੋ ਕੇ ਲੋਕਾਂ ਦੀ ਸਾਰ ਲੈ ਰਹੇ ਆ, ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਵੀ ਕਰ ਰਹੇ ਆ, ਉਹਨਾਂ ਦੀ ਮਦਦ ਵੀ ਕਰ ਰਹੇ ਆ। ਆ ਸਾਨੂੰ ਵੀ ਪ੍ਰਧਾਨ ਜੀ ਦਾ ਇਹੀ ਹੁਕਮ ਹੈ, ਤੁਸੀਂ ਆਪਦੇ ਜਿੱਥੇ ਜਿਵੇਂ ਫਾਜ਼ਿਲਕਾ ਹੈਗਾ ਉੱਥੇ ਵੀ ਤੁਸੀਂ ਸੇਵਾ ਕਰੋ, ਮਦਦ ਕਰੋ। ਔਰ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਇਹ ਬਿਲਕੁਲ ਫਿਰਤ ਹੈ, ਜਿਹੜੀ ਜਨਮ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ ਸੰਘਰਸ਼ ਤੋਂ ਹੋਇਆ ਹੈਗਾ। ਔਰ ਸਾਨੂੰ ਇਹੀ ਹਮੇਸ਼ਾ ਇਹੀ ਰਹਿੰਦਾ ਵੀ ਜੋ ਕਿਉਂਕਿ ਪੰਜਾਬੀ ਜਿਹੜੇ ਹੈਗੇ ਆ ਦੁਨੀਆ ਦੇ ਵਿੱਚ ਕਿਤੇ ਵੀ ਆਫਤ ਆਵੇ, ਉਹ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦੀ ਸੇਵਾ ਕਰਦੇ ਆ, ਮਾਨਵਤਾ ਦੀ ਸੇਵਾ ਕਰਦੇ ਆ। ਅੱਜ ਜੇ ਪੰਜਾਬ ਦੇ ਵਿੱਚ ਇਹ ਹਾਲਾਤ ਬਣੇ ਆ ਤਾਂ ਅਸੀਂ ਸਭ ਤੋਂ ਮੂਹਰੇ ਹੋ ਕੇ, ਸਾਡੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਜੀ ਸਭ ਤੋਂ ਮੂਹਰੇ ਹੋ ਕੇ ਲੋਕਾਂ ਦੀ ਸੇਵਾ ਕਰ ਰਹੇ ਆ।
ਪ੍ਰਧਾਨ ਜੀ, ਜੇ ਗੱਲ ਕੀਤੀ ਜਾਵੇ, ਅਹ ਸੱਤ ਜ਼ਿਲ੍ਹੇ ਜਿਹੜੇ ਕਿ ਅਲਰਟ ਕਰ ਦਿੱਤੇ ਗਏ ਨੇ, ਪਾਣੀ ਕਾਫੀ ਆ ਚੁੱਕਿਆ ਹੈਗਾ। ਤੁਹਾਡੀ ਸੇਵਾ ਚਲੋ ਬਹੁਤ ਵਧੀਆ ਹੈਗੀ, ਪਰ ਜਿਹੜੇ ਬਠਿੰਡੇ ਦੇ ਡਰੇਨ ਹੈਗੇ, ਇੱਥੋਂ ਡਰੇਨ ਕਾਫੀ ਪਾਕਿਸਤਾਨ ਨਾਲ ਜੁੜਦੇ ਨੇਗੇ, ਚਾਹੇ ਉਹ ਚੰਦਭਾਨ ਵਾਲਾ ਹੋਵੇ, ਚਾਹੇ ਤੇ ਦਾਨ ਸਿੰਘ ਵਾਲਾ ਹੋਵੇ, ਇਹ ਡਰੇਨ ਦੇ ਹਾਲਾਤ ਬਹੁਤ ਮਾੜੇ ਨੇਗੇ। ਜੇ ਮੰਨ ਲਓ ਪਾਣੀ ਦੀ ਨਿਕਾਸੀ ਇਸੀ ਥਰੂ ਜਾਣੀ ਚਾਹੀਦੀ ਹੈਗੀ, ਪਰ ਡਰੇਨ ਦੇ ਹਾਲਾਤ, ਅੱਜ ਮੈਂ ਗਿਆ ਸੀ ਉੱਥੇ, ਹਾਲਾਤ ਬਹੁਤ ਮਾੜੇ ਨੇ। ਕੀ ਪ੍ਰਸ਼ਾਸਨ ਨੂੰ ਇਸ ਵੱਲੇ ਧਿਆਨ ਨਹੀਂ ਦੇਣਾ ਚਾਹੀਦਾ ਹੈਗਾ?
ਜਦੋਂ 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 ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਹੈ, ਸਾਡੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਹੁੰਦੇ ਸੀ, ਉਹ ਜਦੋਂ ਜੀਰੀ ਬੀਜੀ ਜਾਂਦੀ ਸੀ ਤਾਂ ਉਹਦੇ ਚੱਕਣ ਦੇ ਇੰਤਜ਼ਾਮ ਉਸੇ ਦਿਨ ਤੋਂ ਸ਼ੁਰੂ ਕਰ ਦਿੰਦੇ ਸੀ। ਜਦੋਂ ਪਤਾ ਹੁੰਦਾ ਸੀ ਵੀ ਮੀਂਹ ਪੈਣੇ ਆ, ਦੋ ਮਹੀਨੇ ਪਹਿਲਾਂ ਅਫਸਰਾਂ ਦੀ ਮੀਟਿੰਗ ਬੁਲਾ ਕੇ ਕੱਸੀਆਂ ਨਾਲੇ ਪੱਕੇ ਕਰਨ ਦੇ, ਜਿੱਥੇ ਕਿਤੇ ਮਿੱਟੀ ਵਹਿਣ ਦੀ ਲੋੜ ਹੁੰਦੀ ਸੀ ਉੱਥੇ ਮਿੱਟੀ, ਜਿੱਥੇ ਕਿਤੇ ਜਿਹੜੇ ਡਰੇਨ ਹੈ ਉਹਨਾਂ ਨੂੰ ਸਾਫ਼ ਸਫਾਈ ਕਰਨ ਦੀ ਪਹਿਲਾਂ ਟੈਂਡਰ ਦੇ ਦਿੰਦੇ ਸੀ ਔਰ ਸਫਾਈ ਹੋ ਜਾਂਦੀ ਸੀ, ਕੋਈ ਦਿੱਕਤ ਨਹੀਂ ਆਉਂਦੀ ਸੀ। ਪਰ ਬਠਿੰਡੇ ਦੇ ਵਿੱਚ ਜੇ ਗੱਲ ਕਰੀਏ ਹੁਣ ਭਗਤਾ ਹੋ ਗਿਆ, ਪਿੱਥੋਂ ਹੋ ਗਿਆ, ਜਾਂ ਦਾਨ ਸਿੰਘ ਵਾਲਾ ਹੋ ਗਿਆ, ਇੱਥੇ ਤੁਸੀਂ ਦੇਖ ਰਹੇ ਹੋ ਵੀ ਕਿੰਨੇ ਹਾਲਾਤ ਮਾੜੇ ਹੋ ਗਏ ਆ। ਠੀਕ ਹੈ, ਮਤਲਬ ਕਿ ਸਰਕਾਰ ਇਸ ਗੱਲ ਤੇ ਬਹੁਤ ਵੱਡੀ ਅਣਗਹਿਲੀ ਕੀਤੀ ਹੈ। ਸਰਕਾਰ ਤਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਅਣਗਹਿਲੀ ਤਾਂ ਤਾਂ ਹੋਊਗੀ ਜੇ ਸਰਕਾਰ ਹੋਵੇ। ਪਤਾ ਹੀ ਨਹੀਂ ਕੌਣ ਚਲਾਈ ਜਾਂਦਾ, ਕੋਈ ਕਿਸੇ ਦਾ ਕੋਈ ਨਸ਼ਿਆਂ ਦੀ ਗੱਲ ਕਰ ਲਓ ਤੁਸੀਂ, ਲਾਅ ਐਂਡ ਆਰਡਰ ਦੀ ਗੱਲ ਕਰ ਲਓ ਤੁਸੀਂ। ਆਹ ਹੁਣ ਕੁਦਰਤੀ ਆਫਤ ਆ ਗਈ, ਸਰਕਾਰ ਨੂੰ ਮੂਹਰੇ ਖੜਨਾ ਚਾਹੀਦਾ ਸੀ, ਕੁਝ ਵੀ ਨਹੀਂ ਗੱਲ ਸੀ। ਖਰਾਬਾ ਤੁਸੀਂ ਜਲਦੀ ਜਲਦੀ ਲੋਕਾਂ ਨੂੰ ਪੈਸੇ ਦਿਓ, ਜਿਹੜਾ ਕੋਈ ਸਮਾਨ ਪਹੁੰਚਾਓ ਉਹਨਾਂ ਨੂੰ ਖਾਣ ਪੀਣ ਵਾਲਾ। ਸਾਡੇ ਪ੍ਰਧਾਨ ਜੀ ਉਸ ਦਿਨ ਤੋਂ ਲੱਗੇ ਹੋਏ ਆ। ਦੇਖੋ ਅਕਾਲੀ ਦਲ ਦੇ ਵਿੱਚ ਆਪਦੇ ਨਿੱਜੀ ਤੌਰ ਦੇ ਉੱਤੇ ਆਪਦੇ ਕੋਲੋਂ ਖਰਚ ਕਰਕੇ, ਆਪਦੇ ਕੋਲੋਂ ਤੁਸੀਂ ਦੇਖਿਆ ਉਹਨਾਂ ਡੀਜ਼ਲ ਦਿੱਤਾ ਉਹਨਾਂ ਨੇ। ਤੁਸੀਂ ਦੱਸੋ ਕੌਣ ਕਰ ਸਕਦਾ ਇਹ ਕੰਮ, ਕਿਉਂਕਿ ਅਕਾਲੀ ਦਲ ਦੀ ਗੁੜਤੀ ਹੈ।
ਲੋਕ ਕਹਿੰਦੇ ਕਿ ਹੈਲੀਕਾਪਟਰ ਨਹੀਂ ਚਾਹੀਦਾ ਸਾਨੂੰ, ਸਾਨੂੰ ਚਾਹੀਦਾ ਹੈਗੀ ਹੈ ਖਾਣ ਪੀਣ ਦੀ ਸੁਵਿਧਾ ਚਾਹੀਦੀ ਹੈਗੀ, ਰਹਿਣ ਦੀ ਸੁਵਿਧਾ ਚਾਹੀਦੀ ਹੈਗੀ, ਸਾਡੇ ਪਸ਼ੂਆਂ ਲਈ ਜਿਹੜੀ ਕਿ ਖਾਣ ਪੀਣ ਦੀ ਸੁਵਿਧਾ ਚਾਹੀਦੀ ਹੈ, ਦਵਾਈਆਂ ਦੀ ਸੁਵਿਧਾ ਚਾਹੀਦੀ ਹੈ।
ਭਗਵੰਤ ਮਾਨ ਵਾਸਤੇ ਜਹਾਜ਼ ਹੀ ਬਹੁਤ ਵੱਡੀ ਗੱਲ ਹੈ। ਉਹ ਪਹਿਲਾਂ ਵੀ ਗੱਲਾਂ ਕਰਦਾ ਹੁੰਦਾ ਸੀ, ਅੱਜ ਵੀ ਲੋਕਾਂ ਨੂੰ ਵੀ, ਪਹਿਲਾਂ ਤਾਂ ਆਪ ਕਹਿੰਦਾ ਸੀ ਮੈਂ ਜਹਾਜ਼ ਤੇ ਨਹੀਂ ਚੜ੍ਹਦਾ, ਮੈਂ ਤਾਂ ਵੀਆਈਪੀ ਕਲਚਰ ਖਤਮ ਕਰੂੰਗਾ। ਅੱਜ ਲੋਕਾਂ ਨੂੰ ਵੀ ਉਹ ਦੇਗਾ ਵੀ ਤੁਹਾਨੂੰ ਅਸੀਂ ਜਹਾਜ਼ ਦੇਤਾ, ਇਹਦੇ ਵਾਸਤੇ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਹੈ। ਲੋਕਾਂ ਨੂੰ ਬਿਲਕੁਲ ਜਿਹੜੀਆਂ ਦਵਾਈਆਂ ਦੀ ਲੋੜ ਆ, ਉੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਲੋੜ ਆ, ਲੋਕਾਂ ਨੂੰ ਹੜ੍ਹਾਂ ਦੇ ਵਿੱਚੋਂ ਬਾਹਰ ਕੱਢਣ ਦੀ ਲੋੜ ਹੈ, ਜਿੱਥੇ ਕਿਤੇ ਪ੍ਰੋਬਲਮ ਆ ਰਹੀ ਹੈ। ਤੁਸੀਂ ਦੇਖੋ ਕਿੰਨਾ ਖਰਾਬਾ ਹੋ ਗਿਆ, ਜਾਨਵਰਾਂ ਦਾ ਕਿੰਨਾ ਨੁਕਸਾਨ ਹੋ ਗਿਆ, ਮੱਝਾਂ ਗਾਈਆਂ ਦਾ ਕਿੰਨਾ ਨੁਕਸਾਨ ਹੋ ਗਿਆ। ਸਰਕਾਰ ਦਾ ਧਿਆਨ ਹੀ ਨਹੀਂ ਕੋਈ ਇਸ ਪਾਸੇ, ਤਾਂ ਹੋਰ ਹੀ ਪਾਸੇ ਕਲਚਰ ਦੇ ਵਿੱਚ ਤੁਰੇ ਫਿਰਦੇ ਆ, ਬਾਹਰਲੇ ਸਟੇਟਾਂ 'ਚ ਤੁਰੇ ਫਿਰਦੇ ਆ। ਕੋਈ ਇਹਨਾਂ ਦੇ ਜਿਹੜੀ ਜ਼ਿੰਮੇਵਾਰੀ ਬਣਦੀ ਸੀ ਉਹ ਬਿਲਕੁਲ ਇਹਨਾਂ ਨੇ ਨਿਭਾਈ ਨਹੀਂ ਹੈ। ਔਰ ਜਿਵੇਂ ਆਪੋਜੀਸ਼ਨ ਦੇ ਵਿੱਚ ਜੇ ਗੱਲ ਕਰੀਏ, ਸਾਨੂੰ ਤਾਂ ਅਕਾਲੀ ਦਲ ਨੂੰ ਗੁੜ੍ਹਤੀ ਇਸ ਗੱਲ ਦੀ ਮਿਲੀ ਹੈ। ਪੰਜਾਬੀ ਤਾਂ ਇਸ ਗੱਲ ਕਰਕੇ ਜਾਣੇ ਜਾਂਦੇ ਆ ਵੀ ਲੋਕਾਂ ਦੀ ਸੇਵਾ ਕਰਨੀ ਜਿੱਥੇ ਕਿਤੇ ਕੁਦਰਤੀ ਆਫਤ ਆਉਂਦੀ ਹੈ। ਅੱਜ ਸਾਡੇ ਪੰਜਾਬ ਦੇ ਵਿੱਚ ਹੋਈ ਹੈ ਤਾਂ ਸਾਨੂੰ ਉਸ ਤੋਂ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਠੀਕ ਹੈ।